ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਲੱਗੀ ਤਾਰਬੰਦੀ ਦੇ ਕਾਰਨ ਜਿੱਥੇ ਦੋਨਾਂ ਦੇਸ਼ਾਂ ਵਿੱਚ ਆਪਸੀ ਸੰਬੰਧਾਂ ਵਿੱਚ ਵਿਗਾੜ ਪਿਆ ਹੈ, ਉੱਥੇ ਦੋਵੇਂ ਦੇਸ਼ਾਂ ਦੇ ਅੰਦਰ ਦੇਸ਼ ਦੀ ਰੱਖਿਆ ਕੀਤੀ ਜਾਂਦੀ ਹੈ ਅਤੇ ਪਾਕਿਸਤਾਨ ਵੱਲੋਂ ਭਾਰਤ ਦੇਸ਼ ਨੂੰ ਖੋਖਲਾ ਕਰਨ ਲਈ ਭੇਜੇ ਜਾ ਰਹੇ ਨਸ਼ਾ ਅਤੇ ਨਸ਼ਾ ਤਸਕਰਾਂ ਨੂੰ ਫੜਨ ਵਿੱਚ ਬਾਰਡਰ ਸਿਕਿਉਰਿਟੀ ਫੋਰਸ ਅਤੇ ਪੰਜਾਬ ਪੁਲਿਸ ਦੋਨੋਂ ਰਲ ਕੇ ਕੰਮ ਕਰਦੇ ਹਨ ਅਤੇ ਦੇਸ਼ ਦੀ ਰੱਖਿਆ ਕੀਤੀ ਜਾਂਦੀ ਹੈ। ਇਸੇ ਕਰਕੇ ਹੀ ਦਿਨ ਰਾਤ ਚੌਕਸੀ ਤਾਰਬੰਦੀ ਤੇ ਰਹਿੰਦੀ ਹੈ, ਪਰ ਫਿਰ ਵੀ ਤਾਰਬੰਦੀ ਤੇ ਕਦੀ ਨਾ ਕਦੀ ਕੋਈ ਨਾ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ ਜੋ ਕਿ ਦੇਸ਼ ਵਿਰੋਧੀ ਤਾਕਤਾਂ ਆਪਦਾ ਕੰਮ ਕਰਦੇ ਰਹਿੰਦੀਆਂ ਹਨ। ਪਰ ਬੀਐਸਐਫ ਚੌਕਸ ਹੈ, ਬਾਰਡਰ ਸਿਕਿਉਰਿਟੀ ਫੋਰਸ ਪੂਰੀ ਤਰ੍ਹਾਂ ਪਹਿਰਾ ਦੇ ਰਹੀ ਹੈ ਅਤੇ ਉਹਨਾਂ ਦੀਆਂ ਅੱਖਾਂ ਤੋਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਹੀਂ ਬਚ ਸਕਦੀ। ਅਜਿਹਾ ਹੀ ਇੱਕ ਮਾਮਲਾ ਵੇਖਣ ਨੂੰ ਮਿਲਿਆ ਹੈ। ਜੋ ਤੁਸੀਂ ਵਿਅਕਤੀ ਵੇਖ ਰਹੇ ਹੋ, ਇਹ ਬੰਗਲਾਦੇਸ਼ੀ ਦੱਸਿਆ ਜਾ ਰਿਹਾ ਹੈ ਅਤੇ ਪਿੰਡ ਮੁਹਾਰ ਸੋਨਾ ਦੇ ਨੇੜੇ ਤਾਰਬੰਦੀ ਤੋਂ ਫੜਿਆ ਗਿਆ ਹੈ, ਜਿਸ ਨੂੰ ਫੜਨ ਤੋਂ ਬਾਅਦ ਬਾਰਡਰ ਸਿਕਿਉਰਿਟੀ ਫੋਰਸ ਵੱਲੋਂ ਥਾਣਾ ਸਦਰ ਫਾਜ਼ਿਲਕਾ ਦੇ ਹਵਾਲੇ ਕੀਤਾ ਗਿਆ ਹੈ। ਥਾਣਾ ਸਦਰ ਦੇ ਐਸਐਚਓ ਸਰਦਾਰ ਹਰਦੇਵ ਸਿੰਘ ਬੇਦੀ ਨੇ ਦੱਸਿਆ ਕਿ ਉਸ ਦੀ ਭਾਸ਼ਾ ਉਹਨਾਂ ਨੂੰ ਸਮਝ ਨਹੀਂ ਆਉਂਦੀ ਹੈ ਅਤੇ ਬੋਲਣ ਸੁਣਨ ਵਿੱਚੋਂ ਅਸਮਰਥ ਲੱਗਦਾ ਹੈ। ਉਹਨਾਂ ਨੇ ਇਹ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਉਹਨਾਂ ਨਾਲ ਗੱਲ ਕਰਨ ਵਾਸਤੇ ਉਹਨਾਂ ਦੀ ਭਾਸ਼ਾ ਜਾਣਨ ਵਾਲਿਆਂ ਨੂੰ ਬੁਲਾਇਆ ਜਾ ਰਿਹਾ ਹੈ ਤਾਂ ਜੋ ਪੜਤਾਲ ਕੀਤੀ ਜਾ ਸਕੇ। ਅਤੇ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਐਸਐਚਓ ਸ਼੍ਰੀ ਬੇਦੀ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ।
ਇੱਕ ਬੰਦਾ ਤਾਰ ਤੋਂ ਪਾਰ ਆਇਆ ਸਰ, ਉਹਦੇ ਬਾਰੇ ਸਰ।
ਹਾਂਜੀ, ਉਹਦੇ ਸੰਬੰਧੀ ਨਾਲ ਸਾਨੂੰ ਬੀਐਸਐਫ 19 ਬਟਾਲੀਅਨ, ਜਿਹੜਾ ਪਿੰਡ ਮੁਹਾਰ ਸੋਨਾ ਹੈ, ਉੱਥੋਂ ਦੇ ਅਧਿਕਾਰੀਆਂ ਨੇ ਇੱਕ ਵਿਅਕਤੀ ਮਨਤਾਰ ਪੁੱਤਰ ਆਲਮ ਅਲੀ, ਜੋ ਬੰਗਲਾਦੇਸ਼ੀ ਆ, ਉਹ ਲਿਆ ਕੇ ਪੇਸ਼ ਕੀਤਾ ਜੀ। ਉਹਦੇ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਤਾ ਜੀ। ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਇਹ ਜਿਹੜਾ ਵਿਅਕਤੀ ਹੈ, ਮੰਦਬੁੱਧੀ ਲੱਗਦਾ ਜੀ ਦੇਖਣ ਤੋਂ। ਇਹਦੀ ਤਫਤੀਸ਼ ਜਾਰੀ ਹੈ ਜੀ। ਜੋ ਤੱਥ ਸਾਹਮਣੇ ਆਉਣਗੇ, ਉਹਦੇ ਬਾਰੇ ਅਸੀਂ ਅਗਲੀ ਕਾਰਵਾਈ ਆਰੰਭ ਕਰਾਂਗੇ ਜੀ।
ਇਹ ਕੁਝ ਪਤਾ ਲੱਗਿਆ ਕਿਸ ਵੇਵ ਨਾਲ ਆਇਆ ਇੱਧਰ ਜਾਂ ਕਿਸ ਹਿਸਾਬ ਸੀ ਕੋਈ?
ਉਹ ਜੀ ਬੋਲਦਾ ਨਹੀਂ ਜੀ, ਨਾ ਤਾਂ ਉਹਦੀ ਸਮਝ ਆਉਂਦੀ, ਨਾ ਉਹ ਬੋਲਦਾ, ਸਿਰਫ ਮਾਮੂਲੀ ਜਿਹਾ ਬੋਲਦਾ ਜੀ। ਅਸੀਂ ਇਸ ਸੰਬੰਧੀ ਜਿਹੜੇ ਇਹਦੇ ਬੰਗਲਾ ਦੇਸ਼ ਦੇ ਕੋਈ ਵਿਅਕਤੀ ਹੈਗਾ, ਕੋਈ ਭਾਸ਼ਾ ਸਮਝਦਾ ਜੀ, ਉਹ ਕਰਕੇ ਅਸੀਂ ਉਹਦੇ ਨਾਲ ਕਰ ਰਹੇ ਹਾਂ ਜੀ। ਟਾਈ ਅਪ ਕਰਕੇ ਅਸੀਂ ਇਹਦੀ ਜਿਹੜੀ ਥੋੜ੍ਹਾ ਬਹੁਤਾ ਬੋਲਦਾ, ਉਹ ਸਮਝ ਕਰਕੇ ਅਸੀਂ ਦੇਖ ਕੇ ਅਸੀਂ ਅਗਲੀ ਇਨਵੈਸਟੀਗੇਸ਼ਨ ਕਰਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।